ਚੰਡੀਗੜ੍ਹ ਤੋਂ ਆਪ ਬੁਲਾਰੇ ਨੇਤਾ ਨੀਲ ਗਰਗ ਨੇ ਸੁਨੀਲ ਜਾਖੜ ਦੇ ਬਿਆਨ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਭਾਜਪਾ ਸੰਬੰਧੀ ਲੋਕਾਂ ਨੂੰ ਜਿਹੜੇ ਕਿ ਐਸਡੀਆਰਐਫ ਦੇ ਫੰਡ ਲਈ ਗੁੰਮਰਾਹ ਕਰ ਰਹੀ ਹੈ। ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਇਸੇ ਲਈ ਭਾਜਪਾ ਜਵਾਬ ਦੇ ਸਕਦੀ ਹੈ ਕਿ ਹੁਣ ਤੱਕ ਪੰਜਾਬ ਨੂੰ ਕਿੰਨਾ ਐਸਡੀਆਰਐਫ ਫੰਡ ਜਿਹੜਾ ਕਿ ਉਹਦੇ ਤਹਿਤ ਪੈਸਾ ਮਿਲਿਆ। ਉਹਨਾਂ ਨੇ ਕਿਹਾ ਕਿ 2007 ਤੋਂ 2017 ਤੱਕ ਅਕਾਲੀ ਭਾਜਪਾ ਦਾ ਗੱਠਜੋੜ ਰਿਹਾ। ਜੇਕਰ 17 ਤੋਂ 22 ਤੱਕ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਸਰਕਾਰ ਵੀ ਰਹੀ ਹੈ। ਤਾਂ ਸੁਨੀਲ ਜਾਖੜ ਦੇ ਕੋਲ ਇਹ ਅੰਕੜੇ ਹੋਣਗੇ ਕਿ ਜਿਹੜਾ ਐਸਡੀਆਰ ਦਾ ਪੈਸਾ ਪੰਜਾਬ ਦੇ ਕੋਲ ਕਿੰਨਾ ਹੈ, ਤਾਂ ਉਹ ਜਵਾਬ ਦੇਣਗੇ। ਤਾਂ ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਗੁੰਮਰਾਹ ਕਰਨਾ, ਗੋਲ-ਗੋਲ ਗੱਲਾਂ ਕਰਨੀਆਂ ਔਰ ਹਵਾ ਦੇ ਵਿੱਚ ਗੱਲਾਂ ਕਰਨੀਆਂ, ਇਹ ਬੀਜੇਪੀ ਤੇ ਬੀਜੇਪੀ ਦੀ ਲੀਡਰਾਂ ਦੀ ਫਿਤਰਤ ਹੈ। ਹੁਣ ਜਿਸ ਤਰੀਕੇ ਦੇ ਨਾਲ ਜਾਖੜ ਸਾਹਿਬ ਕਹਿ ਰਹੇ ਹਨ ਕਿ ਪੰਜਾਬ ਨੂੰ 12,000 ਕਰੋੜ ਰੁਪਈਆ ਐਸਡੀਆਰਐਫ ਦੇ ਵਿੱਚ ਦਿੱਤਾ ਆ, ਇਹ ਵੀ ਇੱਕ ਵਾਰ ਜਿਹੜਾ ਗੁੰਮਰਾਹ ਕਰਨ ਦੀ ਇੱਕ ਹੋਰ ਕੋਸ਼ਿਸ਼ ਹੈਗੀ ਹੈ ਔਰ ਜਾਖੜ ਸਾਹਿਬ ਨੇ ਇਸ ਦੇ ਉੱਤੇ ਟਵੀਟ ਕੀਤਾ ਹੈ। ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹੁੰਦਾ ਹਾਂ, ਜਾਖੜ ਸਾਹਿਬ, ਜਿਹੜਾ ਐਸਡੀਆਰਐਫ ਫੰਡ ਹੈਗਾ, ਇਹਦੀ ਸਥਾਪਨਾ 2010 2011 ਦੇ ਵਿੱਚ ਹੋਈ ਸੀ। ਤੁਹਾਡੀ ਤੇ ਕੇਂਦਰ ਦੇ ਵਿੱਚ ਸਰਕਾਰ ਹੈਗੀ ਹੈ, ਤੁਹਾਡੇ ਕੋਲੇ ਤਾਂ ਹਰ ਤਰ੍ਹਾਂ ਦਾ ਡੇਟਾ ਅਵੇਲੇਬਲ ਹੈਗਾ। ਲੋਕਾਂ ਨੂੰ ਗੁੰਮਰਾਹ ਕਰਨ ਦੀ ਬਜਾਏ ਤੁਸੀਂ ਲੋਕਾਂ ਨੂੰ ਦੱਸੋ ਕਿ 2010 ਦੇ ਵਿੱਚ ਕੇਂਦਰ ਸਰਕਾਰ ਨੇ ਐਸਡੀਆਰਐਫ ਦੇ ਵਿੱਚ ਕਿੰਨਾ ਹਿੱਸਾ ਪਾਇਆ, 2011 ਦੇ ਵਿੱਚ ਕਿੰਨਾ ਪਾਇਆ, 2012 ਦੇ ਵਿੱਚ ਕਿੰਨਾ ਪਾਇਆ, 2013 ਦੇ ਵਿੱਚ ਕਿੰਨਾ ਪਾਇਆ, 2014 ਦੇ ਵਿੱਚ ਕਿੰਨਾ ਪਾਇਆ, ਇਸੇ ਤਰ੍ਹਾਂ 2025 ਤੱਕ ਟੋਟਲ ਕਿੰਨਾ ਹਿੱਸਾ ਕੇਂਦਰ ਸਰਕਾਰ ਨੇ ਪਾਇਆ। ਜੇਕਰ ਤੁਸੀਂ ਇਹ ਡਾਟਾ ਨਹੀਂ ਦੇ ਸਕਦੇ ਤਾਂ ਫਿਰ ਘੱਟੋ ਘੱਟ ਪੰਜਾਬ ਨੂੰ ਗੁੰਮਰਾਹ ਕਰਨਾ ਬੰਦ ਕਰੋ। ਔਰ ਜਾਖੜ ਸਾਹਿਬ, ਤੁਹਾਨੂੰ ਇਹ ਵੀ ਯਾਦ ਹੋਣਾ ਕਿ 2010 ਤੋਂ ਲੈ ਕੇ 2017 ਤੱਕ ਅਕਾਲੀ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਸੀ, ਜਿਹਦੇ ਤੁਸੀਂ ਅੱਜ ਪ੍ਰਧਾਨ ਹੋ ਪੰਜਾਬ ਦੇ, ਉਹਦੇ ਵਿੱਚ ਹਿੱਸੇਦਾਰ ਸੀ। ਔਰ 2017 ਤੋਂ ਲੈ ਕੇ 2022 ਤੱਕ ਕਾਂਗਰਸ ਦੀ ਸਰਕਾਰ ਸੀ, ਜਿਸ ਦੇ ਤੁਸੀਂ ਪ੍ਰਧਾਨ ਰਹੇ ਹੋ। ਸੋ ਮੇਰੇ ਕਹਿਣ ਦਾ ਮਤਲਬ ਹੈਗਾ, ਤੁਹਾਡੇ ਕੋਲ ਤੇ ਸਾਰੀਆਂ ਫਿਗਰਾਂ ਇਹ ਹੋਣੀਆਂ ਹੈਗੀਆਂ, ਪਰ ਇੱਕ ਬੜਾ ਦੁੱਖ ਹੁੰਦਾ ਹੈ, ਤੁਸੀਂ ਆਪਣੇ ਆਪ ਨੂੰ ਪੰਜਾਬ ਦਾ ਮਸੀਹਾ ਕਹਿੰਦੇ ਹੋ, ਤੁਸੀਂ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿੰਦੇ ਹੋ। ਪੰਜਾਬ ਦੇ ਵਿੱਚ ਐਡੀ ਵੱਡੀ ਤਬਾਹੀ ਆ ਗਈ, ਹਜ਼ਾਰਾਂ ਕਰੋੜ ਰੁਪਈਆ ਦਾ ਨੁਕਸਾਨ ਹੋ ਗਿਆ, ਲੱਖਾਂ ਪਸ਼ੂ ਮਾਰੇ ਗਏ, ਲੱਖਾਂ ਏਕੜ ਜਿਹੜੀ ਹੈ ਫਸਲ ਉਹ ਬਰਬਾਦ ਹੋ ਗਈ। ਇਹ ਤੁਹਾਨੂੰ ਵੀ ਪਤਾ ਕਿ ਨੁਕਸਾਨ ਕਿੱਡਾ ਵੱਡਾ ਹੋਇਆ। ਪਰ ਜਦੋਂ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਆਏ ਤੇ ਜਦੋਂ ਉਹਨਾਂ ਨੇ ਪੰਜਾਬ ਦੇ ਲਈ 1600 ਕਰੋੜ ਰੁਪਈਏ ਦਾ ਰਾਹਤ ਪੈਕੇਜ ਜਾਰੀ ਕੀਤਾ, ਤੁਸੀਂ ਦੱਬੀ ਜ਼ੁਬਾਨ ਦੇ ਵਿੱਚ ਵੀ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ। ਤੁਸੀਂ ਦੱਬੀ ਜ਼ੁਬਾਨ ਦੇ ਵਿੱਚ ਵੀ ਉਹਨਾਂ ਨੂੰ ਕਹਿ ਨਹੀਂ ਸਕੇ ਕਿ ਜੀ ਇਹ ਤੇ